ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ, ਤਹਿਸੀਲ ਵੀ ਮੋਗਾ ਤੇ ਜ਼ਿਲ੍ਹਾ ਵੀ ਮੋਗਾ ਹੀ ਪੈਂਦੀ ਆ। ਜਿਹੜੇ ਕੋਲੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ। ਰੂਟੀਨ ਵਾਂਗੂ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਚਾਰ ਐਨੀਮਲ ਬਾਈ ਦੇ ਸੇਲ ਆ, ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ। ਨਾਂ ਲਾਲਾ, ਪਿੰਡ ਬੁੱਟਰ, ਜ਼ਿਲ੍ਹਾ ਮੋਗਾ ਜੀ।
ਠੀਕ ਆ, ਆਪਾਂ ਪਹਿਲਾਂ ਵੀਡੀਓ ਪਾਈਆਂ, ਸੇਲ ਹੋ ਗਏ ਸੀ ਪਸ਼ੂ?
ਹਾਂ, ਸੇਲ ਹੋ ਗਏ।
ਠੀਕ ਆ, ਚਾਰ ਐਨੀਮਲ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰਦੇ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜੇ ਸੂਏ ਸੂੰਦੀ ਆ ਬਾਈ। ਮਾਲਕਾਂ ਨੇ ਤਾਂ ਦੁੱਧ ਦੀ 25-26 ਕਿਲੋ ਦੀ ਗਾਰੰਟੀ ਲਈ ਆ, ਆਪਾਂ ਗਰਮੀਆਂ 22-23 ਕਿਲੋ ਦੀ ਗਾਰੰਟੀ ਲੈ ਲਾਂਗੇ।
ਠੀਕ, ਕਿੰਨੇ ਦਿਨਾਂ ਦੀ ਕੱਚੀ ਆ ਜੀ?
ਇਹ ਦਿਨ ਲੈ ਜੂ ਹਜੇ 10 ਤੋਂ 12 ਦਿਨ ਲੈ ਜੂ।
ਠੀਕ ਆ ਜੀ, ਕੱਢ ਲਓ ਜੀ ਬਾਹਰ। 10 ਤੋਂ 12 ਦਿਨਾਂ ਦੀ ਕੱਚੀ ਹੈ। ਮਾਲਕਾਂ ਨੇ 25 ਕਿਲੋ ਦੁੱਧ ਦੀ ਗਾਰੰਟੀ ਲਈ। ਬਾਈ ਕਹਿੰਦਾ ਆਪਾਂ ਪਰ 22-23 ਦੀ ਗਾਰੰਟੀ ਲੈਂਦੇ ਆ, ਕਿਉਂਕਿ ਸੀਜ਼ਨ ਗਰਮੀ ਦਾ, ਥੋੜਾ ਜਿਹਾ ਪਸ਼ੂ ਦੁੱਧ ਘੱਟ ਜਾਂਦਾ।
ਗਰਮੀ ਆ ਨਾ, ਉਹ ਗਰਮੀ ਦਾ ਕਰਕੇ।
ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਥੋੜੀਆਂ ਜਿਹੀਆਂ ਭਲਾ ਦਿਖਾਉਂਦੀ ਹੈ। ਬਾਕੀ ਤਿਆਰੀ ਚੰਗੀ ਆ ਜੀ। ਲਿਆ ਵੀਰ ਵਾਪਸ। ਤਿਆਰੀ ਸੋਹਣੀ ਕਰਦੀ ਆਉਂਦੀ ਹੈ, ਹਫ਼ਤੇ ਤੱਕ ਭਰ ਲੈਣਾ ਜੀ ਹਵਾਨਾ ਪੂਰਾ ਗਾਂ ਨੇ। ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰ ਲਓ ਜੀ, ਚਾਰੇ ਥਣ ਨਿਖੜਵੇਂ ਹੱਥੀ ਚਵਾਈ ਵਾਲੇ। ਬਾਕੀ ਥੋੜੀ ਜਿਹੀ ਕ੍ਰਾਸ ਬਰੀਡ ਦੀ ਗਾਂ ਏ, ਗਰਮੀ ਘੱਟ ਮਨਾਊਗੀ, ਫੈਟ ਚੰਗੀ ਆਉਂਦੀ ਇਹਨਾਂ ਦੇ ਦੁੱਧ ਦੀ, ਮੱਝਾਂ ਵਰਗਾ ਹੀ ਹੁੰਦਾ। ਥਣ ਨੇੜੇ ਤੋਂ ਦਿਖਾ ਦਿੰਦਾ ਜੀ ਤੁਹਾਨੂੰ, ਠੰਡੀ ਸੀਲ ਪੂਰੀ ਆ ਜੀ। ਕੀ ਮੁੱਲ ਆ ਜੀ ਇਹਦਾ?
ਇਹਦਾ ਮੁੱਲ 62,000 ਰੁਪਇਆ ਕਰਦੇ ਆ।
ਮਾਨਤਾਨ ਹੋ ਜਾਊਗਾ ਜੀ?
ਹਾਂ, ਦੋ ਘੱਟ 60 ਦੀ ਦੇ ਦਿਆਂਗੇ ਆਪਾਂ।
ਠੀਕ ਹੈ ਜੀ, 62,000 ਰੁਪਇਆ ਬਾਈ ਮੁੱਲ ਕਰਦੇ, ਬਾਈ ਕਹਿੰਦਾ 60,000 ਦੀ ਦੇ ਦਾਂਗੇ, ਬਾਕੀ ਮਾਨਤਾਨ ਹੋ ਜਾਊਗਾ ਜਿਹੜਾ ਵੀਰ ਆਊਗਾ। 2 ਨੰਬਰ ਜੀ, ਇਹ ਗਾਂ
ਇਹ ਦੂਜੇ ਸੂਏ ਆ ਜੀ, ਸੀਲ ਠੰਡੀ ਇਹ ਵੀ ਬਹੁਤ ਆ, ਕੋਈ ਵਾਸਤਾ ਜਿਵੇਂ ਮਰਜ਼ੀ ਬੈਠੀ ਜਾਓ।
ਠੀਕ ਆ ਜੀ। ਤੇ ਕਿੰਨੇ ਦਿਨਾਂ ਦੀ ਕੱਚੀ ਆ ਜੀ?
ਇਹ 5-4 ਦਿਨ ਇਹ ਲੈ ਜੂਗੀ।
ਠੀਕ ਆ ਜੀ। ਤੇ ਪਹਿਲੇ ਸੂਏ ਕਿੰਨਾ ਕਿਲੋ ਦੁੱਧ ਦਿੱਤਾ ਜੀ?
ਉਹ ਤਾਂ 17-18 ਕਿਲੋ ਕਹਿੰਦੇ 20 ਦੇਊਗੇ ਐਤਕੀ, ਆਪਾਂ ਐਤਕੀ ਵੀ 17-18 ਕਿਲੋ ਕਹਿ ਕੇ ਦੇਵਾਂਗੇ।
ਠੀਕ ਆ ਜੀ, ਕੱਢ ਲਓ ਜੀ ਬਾਹਰ। ਦੂਜੇ ਸੂਏ ਸੂਣਾ ਜੀ, ਇਹ ਵੀ ਤਕਰੀਬਨ ਹਫ਼ਤੇ ਦੀ ਕੱਚੀ ਆ, ਬਾਕੀ ਇੱਕ ਦੋ ਦਿਨ ਪਸ਼ੂ ਉੱਪਰ ਲੈ ਜਾਂਦਾ। ਫੇਸ ਕੁਆਲਿਟੀ ਸੋਹਣੀ ਆ ਜੀ, ਪ੍ਰਿੰਟ ਵਗੈਰਾ ਚੰਗਾ ਦੇਖ ਸਕਦੇ ਹੋ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਬਾਕੀ ਤਿਆਰੀ ਇਹ ਗਾਂ ਦੀ ਵੀ ਚੰਗੀ ਹੈ। ਬਾਈ ਕੋਲ ਹਮੇਸ਼ਾ ਚੰਗੇ ਹੀ ਪਸ਼ੂ ਹੁੰਦੇ ਆ, ਆਪਾਂ ਪਹਿਲਾਂ ਵੀ ਬਹੁਤ ਵੀਡੀਓ ਪਾਈਆਂ ਨੇ ਬਾਈ ਦੀਆਂ। ਬਾਕੀ ਥਣਾਂ ਵਗੈਰਾ ਦੀ ਪ੍ਰੋਪਰ ਓਕੇ ਆ, ਠੰਡੀ ਸੀਲ ਪੂਰੀ ਆ, ਦੇਖ ਸਕਦੇ ਹੋ ਤੁਸੀਂ ਅਡਰ ਦੀ ਕੁਆਲਿਟੀ। 17 ਕਿਲੋ ਦੁੱਧ ਦੀ ਗਾਰੰਟੀ ਆ। ਮਾਲਕਾਂ ਨੇ ਦੱਸਿਆ ਕਿ 17 ਕਿਲੋ ਦੁੱਧ ਪਿਛਲੇ ਸੂਏ ਦਿੱਤਾ। ਬਾਈ ਕਹਿੰਦਾ ਆਪਾਂ ਵੀ ਐਤਕੀ ਯਾਰ 17 ਦੀ ਗਾਰੰਟੀ ਲਵਾਂਗੇ, ਪਰ ਦੁੱਧ 17 ਤੋਂ ਪਲੱਸ ਦੇਊ ਜੀ। ਥਣਾਂ ਦੇ ਸਾਈਜ਼ ਨੇੜੇ ਤੋਂ ਦਿਖਾ ਦਿੰਦਾ ਜੀ, ਚਾਰੇ ਥਣ ਨਿਖੜਵੇਂ, ਸੀਲ ਸਾਊ ਫੁੱਲ ਆ ਜੀ। ਇਹਦਾ ਕੀ ਮੁੱਲ ਆ ਜੀ?
ਇਹਦਾ 55,000 ਰੁਪਏ।
ਮਾਨਤਾਨ ਹੋ ਜੂਗਾ ਜੀ?
ਹਾਂ, ਮਾਨਤਾਨ ਕਰ ਦਿਆਂਗੇ।
55,000 ਰੁਪਇਆ ਬਾਈ ਮੁੱਲ ਕਰਦੇ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਊਗਾ ਜੀ। 3 ਨੰਬਰ,
ਦੂਜੇ ਉਹਨਾਂ ਨੇ ਆਪਾਂ ਨੂੰ ਦੂਜੇ ਕਿਹਾ, ਆਪਾਂ ਤੀਜੇ ਕਹਿ ਕੇ ਦੇਵਾਂਗੇ ਬਾਈ।
ਠੀਕ ਆ ਜੀ। ਇਹ ਕਿੰਨੇ ਦਿਨਾਂ ਦੀ ਕੱਚੀ ਆ ਜੀ?
ਇਹ ਹਫਤਾ ਇਹ ਲੈ ਜੂ ਬੈਠ ਖੁੱਲਾ।
ਇਹ ਵੀ ਤਕਰੀਬਨ ਇੱਕ ਹਫ਼ਤੇ ਦੀ ਕੱਚੀ ਆ।
ਸੀਲ ਠੰਡੀ ਪੂਰੀ।
ਸੀਲ ਸਾਊ ਪੂਰੀ ਆ, ਦੇਖ ਸਕਦੇ ਹੋ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਹੱਥੀ ਚਵਾਈ ਵਾਲੇ। ਕੱਢ ਲਓ ਜੀ ਬਾਹਰ, ਤਕਰੀਬਨ ਹਫ਼ਤਾ ਲੈ ਜੂ ਬਾਈ ਕਹਿੰਦਾ। ਮਾਲਕਾਂ ਨੇ ਦੂਜੇ ਸੂਏ ਦੱਸਿਆ, ਪਰ ਆਪਾਂ ਤੀਜੇ ਸੂਏ ਕਹਿ ਕੇ ਦੇਣੀ ਆ। ਫੇਸ ਕੁਆਲਿਟੀ ਸੋਹਣੀ ਆ ਜੀ, ਦੇਖ ਸਕਦੇ ਹੋ ਤੁਸੀਂ। ਹੈਵੀ ਬੋਡੀ weight ਦੀ ਗਾਂ, ਬਾਡੀ ਸਟਰਕਚਰ ਚੰਗਾ ਜੀ, ਹਵਾਨਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ, ਦੇਖ ਸਕਦੇ ਹੋ। ਬਾਕੀ ਹਫ਼ਤੇ ਤੱਕ ਹਵਾਨਾ ਪੂਰਾ ਭਰ ਲੈਣਾ ਜੀ ਗਾਂ ਨੇ, ਵਾਲ ਢਿੱਲਾ ਬਹੁਤ ਨੇ ਹਵਾਨੇ 'ਚ।
ਸੀਲ ਠੰਡੀ ਆ, ਕੋਈ ਵਾਸਤਾ ਨਹੀਂ, ਹਜੇ ਢੱਲ ਬਹੁਤ ਪਈ ਆ।
ਠੰਡੀ ਸੀਲ ਪੂਰੀ ਆ, ਦੇਖ ਸਕਦੇ ਹੋ ਤੁਸੀਂ। ਥਣਾਂ ਦੇ ਚਾਰੇ ਸਾਈਜ਼ ਦੇਖ ਸਕਦੇ ਹੋ, ਗਿੱਠ ਵਾਂਗੂ ਵਿੱਥੀ ਤੇ ਹੱਥੀ ਚਵਾਈ ਵਾਲਾ ਥਣ, ਸੀਲ ਸਾਊ ਪੂਰੀ ਜ਼ਿਆਦਾ। ਜਿਹੜੇ ਵੀ ਉਹਨੂੰ ਕੋਈ ਵੀ ਐਨੀਮਲ ਪਸੰਦ ਆਉਂਦਾ, ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਇਹਦਾ ਕੀ ਮੁੱਲ ਆ ਜੀ?
ਇਹਦਾ 52,000 ਰੁਪਇਆ ਬਾਈ।
ਮਾਨਤਾਨ ਹੋ ਜਾਊਗਾ ਜੀ?
ਹਾਂ, 50 ਦੀ ਦੇ ਦਿਆਂਗੇ, ਮਾਣ ਤਾਂ 50 ਚੋਂ ਕਰ।
52,000 ਰੁਪਿਆ ਮੁੱਲ ਕਰਦੇ ਬਾਈ ਕਹਿੰਦਾ, 50 ਦੀ ਦੇ ਦਾਂਗੇ। 3 4 ਨੰਬਰ ਜੀ, ਇਹ ਗਾਂ ਦੀ ਕੀ ਡਿਟੇਲ ਆ ਜੀ?
ਇਹ ਆਪਣੇ ਘਰ ਦੂਈ ਆ ਬਈ ਵੈੜ, ਇਹਦੇ ਵੈੜ ਦੇ 14-15 ਦਿਨ ਬਾਕੀ ਆ। ਸੀਲ ਠੰਡੀ ਇਹ ਵੀ ਬਹੁਤ ਆ, ਭਰਿਆਂ ਦੀ 4.5 ਮਹੀਨਿਆਂ ਦੀ ਗੱਭਣ ਤੋਕੜ ਇਹ, ਤੇ 10-11 ਕਿਲੋ ਦੁੱਧ ਸੀਗਾ ਉਦੋਂ।
ਠੀਕ ਆ ਜੀ, ਠੀਕ ਆ। 4.5 ਮਹੀਨੇ ਦੇ।
ਹਾਂ,
ਕਿੰਨਵੇਂ ਸੂਏ ਸੂਣਾ ਜੀ ਇਹਨੇ?
ਇਹ ਯਾਰ ਦੂਜੇ ਹੀ ਆ ਵੈੜ, ਉਹਨਾਂ ਨੇ ਪਲੂਣੀ ਕਿਹਾ ਸੀ, ਹੋ ਸਕਦਾ ਤੀਜੇ ਹੋਵੇ, ਪਰ ਆਪਾਂ ਦੂਜੇ ਕਿਹਾ ਸੀ, ਦੂਜੇ ਹੀ ਕਵਾਂਗੇ। ਵੈੜ ਦਾ ਆਪਾਂ ਨੂੰ ਮੂੰਹ ਮੱਥੇ ਦੱਸੀ ਜਾਂਦੇ ਵੀ ਹੈ ਵੈੜ ਆਂਗੀ ਆ, ਦੂਜਾ ਸੂਆ ਹੀ ਆ।
ਠੀਕ ਆ, ਦੂਜਾ ਸੂਆ ਜੀ।
ਹਾਂ, ਸਿੰਘ ਦੋਨੇ ਹਿਲਦੇ ਆ ਵੈੜ ਦੇ, ਜਿਹੜਾ ਕੋਈ ਵਾਸਤਾ ਨਹੀਂ ਗੱਲ।
ਮੀਣੀ ਗਾਂ, ਸਿੰਗ ਹਿਲਦੇ, ਮਾਰਦੀ ਮੁਰਦੀ ਤਾਂ ਨਹੀਂ ਬਾਈ?
ਨਾ ਨਾ ਨਾ, ਕੋਈ ਵਾਸਤਾ ਨਹੀਂ, ਜਿਵੇਂ ਮਰਜ਼ੀ ਵੇਚ।
ਪੂਰੀ ਸੀਲ ਸਾਊ ਆ। ਬਾਈ ਕਹਿੰਦਾ ਆਪਾਂ ਤੋਕੜ ਗੱਭਣ ਲਿਆਂਦੀ ਸੀ ਉਦੋਂ, 4.5 ਮਹੀਨਿਆਂ ਦੀ ਗੱਭਣ। ਕਿੰਨਾ ਦੁੱਧ ਸੀ ਉਦੋਂ ਜੀ?
ਉਦੋਂ 10 ਕਿਲੋ 11 ਕਿਲੋ ਦੁੱਧ ਸੀਗਾ।
10-11 ਕਿਲੋ ਦੁੱਧ ਤੇ ਲਿਆਂਦੀ ਸੀ 4.5 ਮਹੀਨਿਆਂ ਦੀ ਗੱਭਣ, ਤੇ ਹੁਣ ਕਿੰਨਾ ਦੇ ਦੂ ਬਾਈ?
ਦੁੱਧ ਯਾਰ 20 ਦੇ ਆਸੇ ਪਾਸੇ ਦੇ ਦੂ, ਗਰਮੀ ਵਾਲੀ ਆ ਗਾਂ, ਕੋਈ ਗਰਮੀ ਮੰਨਣ ਵਾਲੀ ਹੈ ਨਹੀਂ।
ਠੀਕ ਆ, ਗਰਮੀ ਰਹਿਤ ਗਾਂ ਕਹਿ ਸਕਦੇ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ ਪਸ਼ੂ। ਬਾਕੀ 15 ਦਿਨਾਂ ਦੀ ਕੱਚੀ ਹੈ, ਤਿਆਰੀ ਸ਼ੁਰੂ ਕਰਤੀ ਹੈ ਹਵਾਨੇ ਦੀ, ਚੰਗੀ ਤਿਆਰੀ ਕਰ ਲਓ ਜੀ 15 ਦਿਨਾਂ ਤੱਕ। ਥਣਾਂ ਦੇ ਸਾਈਜ਼ ਗੁਲਾਬੀ ਥਣ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਸੀਲ ਸਾਊ ਪੂਰੀ ਜ਼ਿਆਦਾ ਜੀ, ਦੇਖ ਸਕਦੇ ਹੋ ਤੁਸੀਂ। 20 ਕੁ ਕਿਲੋ ਦੁੱਧ ਦੇ ਦੂਗੀ। ਇਹਦਾ ਕੀ ਮੁੱਲ ਆ ਜੀ?
ਇਹ ਯਾਰ ਬਾਈ ਕੱਚੀ ਬਿੱਲੀ ਆ, 50 ਦੀ ਦੇ ਦਿਆਂਗੇ, ਹੁਣ ਮਾਣ ਤਾਣ ਕਰ ਦਿਆਂਗੇ।
ਠੀਕ ਆ ਜੀ,
ਤੇ ਤਿਆਰ ਹੋਈ ਤਾਂ ਆਪਾਂ ਨੂੰ ਵੀ ਪਤਾ ਕਿੰਨੇ ਦੀ ਆ ਵੈੜ,
ਠੀਕ। ਤਿਆਰ ਹੋਈ ਚਾਰ ਪੈਸੇ ਦੇਣ ਵਾਲਾ ਪਸ਼ੂ ਜੀ, ਕੋਈ ਵੇਚਣ ਵਾਲਾ ਵੀਰ ਲੈ ਜੂ, 15 ਦਿਨ ਸਾਂਭ ਕੇ ਚਾਰ ਪੈਸੇ ਛੱਡ ਜੂ।
ਕੋਈ ਸਾਂਭ ਕੇ ਵੇਚ ਜੂਗਾ ਤਾਂ।
ਬਾਈ ਕਹਿੰਦਾ 50 ਦੀ ਦੇ ਦਾਂਗੇ, 15 ਦਿਨਾਂ ਦੀ ਕੱਚੀ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।